ਕਬੀਰ ਨਗਰ Pathankot ਦੇ ਰਹਿਣ ਵਾਲੇ ਅਸ਼ੋਕ ਕੁਮਾਰ ਦੇ ਘਰ ਦੀ ਛੱਤ ਅਚਾਨਕ ਡਿੱਗ ਪਈ। ਇਹ ਪਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਦੇ ਕਿਸੇ ਵੀ ਘਰ ਦੇ ਮੈਂਬਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹ ਇੱਕ ਪ੍ਰਾਈਵੇਟ ਜਗ੍ਹਾ ਕੰਮ ਕਰਦੇ ਨੇ ਤੇ ਜਿੰਨੇ ਕੁ ਪੈਸੇ ਉਹਨਾਂ ਨੂੰ ਮਿਲਦੇ ਨੇ, ਉਹਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਮੁਸ਼ਕਲ ਨਾਲ ਲਿਖਾ ਪੜ੍ਹਾ ਰਹੇ ਨੇ। ਉਹਨੇ ਕਿਹਾ ਕਿ ਉਹਨਾਂ ਦੀਆਂ ਤਿੰਨ ਬੇਟੀਆਂ ਨੇ ਤੇ ਇੱਕ ਬੇਟਾ ਹੈ ਤੇ ਉਹ ਚਾਹੁੰਦੇ ਨੇ ਕਿ ਤਿੰਨੇ ਬੇਟੀਆਂ ਅੱਛਾ ਪੜ੍ਹ ਲਿਖ ਜਾਣ, ਜਿਹਨਾਂ ਨਾਲ ਉਹਨਾਂ ਨੂੰ ਘਰ ਵੀ ਚੰਗਾ ਮਿਲ ਜਾਵੇ ਤੇ ਨਾਲ ਹੀ ਉਹਨਾਂ ਦਾ ਭਵਿੱਖ ਵੀ ਜਿਹੜਾ ਸੁਰੱਖਿਅਤ ਹੋ ਜਾਵੇ। ਪਰ ਥੋੜ੍ਹੀ ਜਿਹੀ ਕਮਾਈ ਦੇ ਵਿੱਚ ਘਰ ਨੂੰ ਬਣਾਉਣਾ ਬਹੁਤ ਔਖਾ ਹੈ ਤੇ ਘਰ ਦੀ ਛੱਤ ਅੱਜ ਅਚਾਨਕ ਡਿੱਗ ਪਈ ਹੈ। ਉਹਨਾਂ ਨੇ ਕਿਹਾ ਕਿ ਪਹਿਲੇ ਵੀ ਉਹਨਾਂ ਨੇ ਕਈ ਵਾਰ ਸਰਕਾਰ ਵੱਲੋਂ ਜਿੰਨੀਆਂ ਵੀ ਯੋਜਨਾਵਾਂ ਆਉਂਦੀਆਂ ਸਨ, ਉਹਨਾਂ ਨੇ ਫਾਈਲਾਂ ਭਰੀਆਂ ਹੋਈਆਂ। ਮਕਾਨ ਬਣਾਉਣ ਦੀ ਤੇ ਮਕਾਨ ਰਿਪੇਅਰ ਕਰਨ ਦੀ ਫਾਈਲ ਉਹਨਾਂ ਨੇ ਕਈ ਵਾਰੀ ਭਰੀ ਹੈ, ਪਰ ਕਦੀ ਵੀ ਉਹਨਾਂ ਦਾ ਨੰਬਰ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਇਹ ਫਾਈਲਾਂ ਉਹਨਾਂ ਨੇ ਆਪਣੇ ਐਮਸੀ ਦੇ ਥਰੂ ਵੀ ਭਰੀਆਂ, ਪਰ ਉਹਨਾਂ ਦਾ ਨੰਬਰ ਕਦੀ ਵੀ ਨਹੀਂ ਆਇਆ ਤੇ ਨਤੀਜਾ ਇਹ ਹੈ ਕਿ ਅੱਜ ਛੱਤ ਉਹਨਾਂ ਦੇ ਸਿਰ ਆ ਪਈ ਹੈ, ਪਰ ਇਹ ਪਰਮਾਤਮਾ ਸ਼ੁਕਰ ਹੈ ਕਿ ਸਭ ਦਾ ਬਚਾਅ ਹੋ ਗਿਆ। ਉਹਨੇ ਕਿਹਾ ਕਿ ਉਸ ਵਕਤ ਇਹ ਕੰਮ ਤੇ ਸਨ ਤੇ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਫੋਨ ਕਰਕੇ ਸੱਦਿਆ ਕਿ ਘਰ ਦੀ ਛੱਤ ਡਿੱਗ ਪਈ ਹੈ। ਉਹਨਾਂ ਨੇ ਕਿਹਾ ਕਿ ਗਰੀਬੀ ਦੇ ਹਾਲਾਤ ਕਰਕੇ ਉਹ ਪੰਜ ਭਰਾ ਇਸ ਮਕਾਨ 'ਚ ਰਹਿੰਦੇ ਸਨ, ਸਾਰੇ ਪ੍ਰਾਈਵੇਟ ਨੌਕਰੀਆਂ ਕਰਦੇ, ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਪਰ ਘਰ ਬਣਾਉਣ ਬਾਰੇ ਉਹ ਹਾਲੇ ਬਿਲਕੁਲ ਵੀ ਨਹੀਂ ਸੋਚ ਸਕਦੇ ਕਿਉਂਕਿ ਕਮਾਈ ਥੋੜ੍ਹੀ ਹੈ ਤੇ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ। ਆਓ ਸੁਣਦੇ ਹਾਂ ਆਖਿਰ ਕਿੰਨੀ ਕੁ ਤਕਲੀਫ 'ਚ ਹੈ ਇੱਕ ਆਮ ਆਦਮੀ ਜਿਨ੍ਹਾਂ ਨੂੰ ਸਰਕਾਰੀ ਯੋਜਨਾਵਾਂ ਦਾ ਲਾਭ ਨਹੀਂ ਮਿਲਦਾ।
ਮੈਂ ਜੀ ਕੰਮ ਤੇ ਗਿਆ ਸੀਗਾ, ਪ੍ਰਾਈਵੇਟ ਕੰਮ ਕਰਦਾ, ਔਰ ਥੋੜੀ ਦੇਰ ਪਹਿਲਾਂ ਹੀ ਮੈਨੂੰ ਘਰੋਂ ਫੋਨ ਆਇਆ ਬੱਚਿਆਂ ਦਾ ਕਿ ਡੈਡੀ, ਜਿਹੜੀ ਛੱਤ ਜਿਹੜੀ ਆ ਉਹ ਡਿੱਗ ਗਈ ਹੈਗੀ ਆ। ਔਰ ਇਹ ਜਿਹੜੀ ਕਾਫੀ ਦੇਰ ਤੋਂ ਜਿਹੜੀ ਪੁਰਾਣਾ ਘਰ ਸੀਗਾ, ਮਾਂ ਪਿਓ ਦੇ ਟਾਈਮ ਤੇ ਬਣੇ ਦਾ, ਅਸੀਂ ਪੰਜ ਭਰਾ ਸੀਗੇ, ਕੰਮ ਕਰਦੇ ਸੀਗੇ, ਪ੍ਰਾਈਵੇਟ ਹੀ ਕੰਮ ਕਰਦੇ ਆ ਸਾਰੇ। ਔਰ ਇੱਕ ਦੋ ਦਫਾ ਜਿਹੜੀਆਂ ਸਰਕਾਰਾਂ ਵੱਲੋਂ ਗ੍ਰਾਂਟਾਂ ਦੇਣ ਦੇ ਵਾਅਦੇ ਕੀਤੇ ਜਾਂਦੇ ਸੀਗੇ ਕਿ ਮਕਾਨ ਦਿੱਤੇ ਜਾਣਗੇ, ਉਹਨਾਂ ਦੀਆਂ ਫਾਈਲਾਂ ਭਰੀਆਂ। ਔਰ ਉਸ ਤੋਂ ਬਾਅਦ ਕਿਹਾ ਸੀ ਕਿ ਜਿਹੜੇ ਮਾੜੇ ਮੋਟੇ ਰਿਪੇਅਰ ਹੋਣ ਵਾਲੇ ਮਕਾਨ ਆ, ਉਹਨਾਂ ਦੇ ਵੀ ਫਾਰਮ ਭਰੇ ਸੀਗੇ, ਪਰ ਅੱਜ ਤੱਕ ਸਾਨੂੰ ਜਿਹੜਾ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ। ਔਰ ਜਿਹੜੇ ਸਾਡੇ ਭਰਾ ਸੀਗੇ ਤਿੰਨ ਹੋਰ, ਉਹ ਥੋੜਾ ਥੋੜਾ ਆਪਣਾ ਜੋੜ ਕੇ ਉਹ ਅਲੱਗ ਚੱਲ ਗਏ। ਹੁਣ ਅਸੀਂ ਦੋ ਬ੍ਰਦਰ ਇੱਥੇ ਰਹਿੰਦੇ ਆ, ਇੱਕ ਥੱਲੇ ਰਹਿੰਦਾ, ਇੱਕ ਉੱਪਰ ਰਹਿੰਦਾ। ਔਰ ਇਹ ਪੁਰਾਣਾ ਮਕਾਨ ਹੋਣ ਕਰਕੇ ਛੋਟੇ ਛੋਟੇ ਬੱਚੇ ਆ ਔਰ ਪੜ੍ਹਾਈਆਂ ਬਹੁਤ ਮਹਿੰਗੀਆਂ। ਚਾਰ ਮੇਰੇ ਬੱਚੇ ਆ, ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟਾ ਸਭ ਤੋਂ ਛੋਟਾ। ਔਰ ਮੈਂ ਹੁਣ ਦੇਖੋ ਜੀ, ਐਨੀ ਬਣਾਉਣ ਦੀ ਹਾਲਾਤ 'ਚ ਨਹੀਂ ਆ। ਮੈਂ ਕਹਿੰਦਾ ਕਿ ਮੇਰੇ ਬੱਚੇ ਚਲੋ ਥੋੜਾ ਪੜ੍ਹ ਲਿਖ ਜਾਣ ਔਰ ਕੱਲ ਨੂੰ ਚੰਗੇ ਘਰਾਂ ਵਿੱਚ ਜਾਂ ਕਿਤੇ ਚੰਗਾ ਉਹਨਾਂ ਨੂੰ ਕੰਮ ਮਿਲ ਜੇ। ਔਰ ਮੈਂ ਜਿਹੜਾ ਸਰਕਾਰ ਵੱਲੋਂ ਇਹ ਦਰਖਾਸਤ ਕਰਨਾ ਚਾਹੁੰਦਾ ਕਿ ਮੇਰੀ ਮਾਲੀ ਸਹਾਇਤਾ ਜਿਹੜੀ ਆ ਉਹ ਕੀਤੀ ਜਾਏ। ਉਹ ਜਿਹੜਾ ਮੇਰਾ ਮਕਾਨ ਡਿੱਗਿਆ, ਔਰ ਥੋੜੀ ਦੇਰ ਪਹਿਲਾਂ ਹੀ ਮੈਨੂੰ ਬੱਚਿਆਂ ਦਾ ਫੋਨ ਆਇਆ ਕਿ ਡੈਡੀ, ਅਸੀਂ ਇੱਥੇ ਖੇਡ ਰਹੇ ਸੀਗੇ। ਚਲੋ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਕਿਸੇ ਬੱਚੇ ਦੇ ਸੱਟ ਪੇਟ ਨਹੀਂ ਲੱਗੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਣਹੋਣੀ ਹੋ ਸਕਦੀ ਸੀਗੀ।
ਫਾਈਲ ਤੁਸੀਂ ਕਦੋਂ ਭਰੀ ਜਿਹੜੀ?
ਇਹ ਫਾਈਲਾਂ ਜੀ ਮੈਂ ਅੱਜ ਤੋਂ 4-5 ਸਾਲ ਪਹਿਲਾਂ ਹੀ ਭਰੀ ਸੀਗੀ ਔਰ ਇੱਕ 3 ਸਾਲ ਪਹਿਲਾਂ ਵੀ ਭਰੀ ਸੀਗੀ, ਪਰ ਸਾਡਾ ਨੰਬਰ ਉਹਦੇ ਚ ਆਂਦਾ ਹੀ ਨਹੀਂ ਹੈ।
ਕਿਹਦੇ ਥਰੂ ਭਰੀ ਸੀ ਉਹ?
ਇਹ ਇੱਕ ਐਮਸੀ ਦੇ ਥਰੂ ਭਰੀ, ਕਿਉਂਕਿ ਗਲੀ ਵਿੱਚ ਹੀ ਕੈਂਪ ਲਗਾਇਆ ਸੀਗਾ ਉਹਨਾਂ ਨੇ ਐਮਸੀ ਨੇ, ਔਰ ਉਹਨਾਂ ਦੇ ਘਰ ਜਾ ਕੇ ਮੈਂ ਫਾਈਲ ਭਰੀ ਸੀਗੀ। ਇੱਕ ਆਨਲਾਈਨ ਫਾਰਮ ਚੱਲੇ ਸੀਗੇ ਕਿ ਆਨਲਾਈਨ ਫਾਈਲਾਂ ਭਰੋ, ਉਹ ਵੀ ਮੈਂ ਆਨਲਾਈਨ ਵੀ ਭਰੀ ਸੀਗੀ, ਪਰ ਉਹਦੇ ਮੇਰੇ ਖਿਆਲ ਸ਼ਾਇਦ ਮੇਰੇ ਕੋਲ ਫਾਈਲ ਜਿਹੜੀ ਆ ਹਾਲੇ ਵੀ ਪਈ ਹੋਏਗੀ, ਜਿਹੜੀ ਮੈਂ ਆਨਲਾਈਨ ਭਰੀ ਆ ਉਹ ਵੀ ਮੇਰੇ ਕੋਲ ਪਈ ਆ। ਪਰ ਅੱਜ ਤੱਕ ਸਾਨੂੰ ਕਿਸੇ ਤਰ੍ਹਾਂ ਦੀ ਸਰਕਾਰੀ ਜਿਹੜੀ ਸਹਾਇਤਾ ਉਹ ਨਹੀਂ ਮਿਲੀ। ਇੱਕ ਕਣਕ ਮਿਲਦੀ ਹੈ ਜੀ ਬਸ, ਬੱਚਿਆਂ ਦੇ ਵਜ਼ੀਫਾ ਕੋਈ ਨਹੀਂ ਮਿਲ ਰਿਹਾ, ਬੱਚਿਆਂ ਦਾ ਵਜ਼ੀਫਾ ਕੋਈ ਨਹੀਂ ਮਿਲ ਰਿਹਾ। ਯਾਨੀ ਕਿ ਮੈਨੂੰ ਇੱਕ ਬਸ 5 ਕਿਲੋ ਜਿਹੜੀ ਕਣਕ ਸਰਕਾਰ ਵੱਲੋਂ ਮਿਲਦੀ ਆ, ਉਹ ਮਿਲ ਰਹੀ ਹੈ ਜੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.